ਕੱਲ੍ਹ ਦਾ ਜਿਹੜਾ ਵਕੂਆ ਸੀਗਾ ਇੱਕ ਅ, ਆਪਣਾ ਆਰਤੀ ਚੌਂਕ ਕੋਲੇ, ਅ, ਦੁਬਾਰਾ ਕਰਾਂ। ਕੱਲ੍ਹ ਦਾ ਵਕੂਆ ਸੀ ਆਰਤੀ ਚੌਂਕ ਦੇ ਕੋਲੇ, ਜਿਹੜੇ ਇੱਕ ਬੋਰੀ ਦੇ ਵਿੱਚ ਲਾਸ਼ ਸਿੱਟ ਕੇ ਭੱਜ ਗਏ ਸੀਗੇ। ਉਹ ਅਸੀਂ ਸਾਡੀ ਪੁਲਿਸ ਤੇ ਬੜੀ, ਇਨਫੈਕਟ ਉਹਦੇ 'ਚ ਆਮ ਲੋਕਾਂ ਦਾ ਵੀ ਬੜਾ ਸਮਰਥਨ ਰਿਹਾ, ਬੜੇ ਅਲਰਟ ਸੀਗੇ ਲੋਕ, ਉਹਨਾਂ ਨੇ ਰਿਪੋਰਟ ਵੀ ਇਮੀਡੀਏਟਲੀ ਕਰਤੀ ਅਤੇ ਸਾਡੀ ਪੁਲਿਸ ਨੇ ਵੀ ਚਾਰ ਘੰਟਿਆਂ 'ਚ ਹੀ ਉਹ ਟਰੇਸ ਕਰ ਲਿਆ। ਇਹ ਲੜਕੀ ਦਾ ਨਾਮ ਹੈਗਾ, ਪੱਚੀ ਸਾਲ ਦੀ ਹੈ, ਰੇਸ਼ਮਾ, ਅਤੇ ਇਹਦੇ ਸੱਸ ਅਤੇ ਸਹੁਰਾ, ਸਹੁਰਾ ਇਹਦਾ ਹੈਗਾ ਕ੍ਰਿਸ਼ਨ ਅਤੇ ਦੁਲਾਰੀ ਇਹਦੀ ਸੱਸ ਹੈ। ਇਹਨਾਂ ਨੂੰ ਇਹਨਾਂ ਦੇ ਕਰੈਕਟਰ 'ਤੇ ਸ਼ੱਕ ਸੀਗਾ। ਤੋ ਇੱਕ ਰਾਤ ਪਹਿਲਾਂ, ਜਿਹੜਾ ਕਿ ਪਰਸੋਂ ਰਾਤ ਨੂੰ, ਇਹ ਜਦੋਂ ਥੋੜ੍ਹਾ ਲੇਟ ਆਈ ਅਤੇ this is what they allege ਕਿ ਉਹ ਰੋਜ਼ ਲੇਟ ਆਉਂਦੀ ਸੀ, ਇਸ ਕਰਕੇ ਇਹਨਾਂ ਨੇ ਫਿਰ ਉਹਨਾਂ 'ਚ ਆਪਸ ਝੜਪ ਹੋਈ ਅਤੇ ਸੱਸ ਨੇ ਫੜੀ ਅਤੇ ਸਹੁਰੇ ਨੇ ਇਹਦਾ ਗਲਾ ਦਬਾ ਕੇ ਇਹਨੂੰ ਮਾਰਤਾ ਸੀ। ਅਤੇ ਅਗਲੇ ਦਿਨ ਸੁਬਾਹ ਫਿਰ ਇਹਨਾਂ ਨੇ ਇੱਕ ਪਿੰਡ ਦਾ ਸੀਗਾ ਅਜੇ ਕੁਮਾਰ ਬੰਦਾ, ਉਹਨੂੰ ਮਾਰਨਿੰਗ 'ਚ ਇਹਨਾਂ ਨੇ ਬੁਲਾ ਲਿਆ। ਮਾਰਨਿੰਗ 'ਚ ਬੁਲਾ ਕੇ ਉਹਨਾਂ ਨੇ ਮਾਰਨਿੰਗ 'ਚ ਬੁਲਾ ਕੇ ਉਹਨੂੰ ਕਹਿੰਦੇ ਕਿ ਅੰਬ ਦੀ ਇੱਕ ਇਹ ਬੋਰੀ ਹੈ, ਅਸੀਂ ਸਿੱਟ ਕੇ ਆਉਣੀ ਹੈ। ਤੋ ਉਹ ਬੋਰੀ ਸਿੱਟਣ ਦੇ ਬਹਾਨੇ ਫਿਰ ਇਹ ਲੈ ਕੇ ਜਾ ਰਹੇ ਸੀ ਅਤੇ ਉੱਧਰ ਪੁਲਿਸ ਦਾ ਨਾਕਾ ਦੇਖ ਕੇ ਇਹ ਪੁੱਠੇ ਪਾਸੇ ਨੂੰ ਹੀ ਮੁੜ ਪਏ ਅਤੇ ਬਿਲੋਂਗ ਕਰਦੇ ਆ ਇਹ ਆਪਣਾ ਸੁਨੇਤ ਤੋਂ, ਅਤੇ ਫੜ ਲਿਆ। ਅਤੇ ਬਾਕੀ ਫਿਰ ਸਾਡੀ ਫੋਰਸ ਨੇ, ਏ ਡੀ ਸੀ ਪੀ ਸਾਹਿਬ, ਡੀ ਸੀ ਪੀ ਸਾਹਿਬ, ਡੀ ਐਸ ਪੀ ਸਾਹਿਬ ਅਤੇ ਫੋਰਸ ਨੇ ਬਾਕੀ ਨੇ ਬੜਾ ਮੁਸਤੈਦੀ ਨਾਲ ਕੰਮ ਕੀਤਾ ਅਤੇ ਇਹ ਚਾਰ ਘੰਟਿਆਂ 'ਚ ਹੀ ਅਸੀਂ ਟਰੇਸ ਕਰ ਲਿਆ ਅਤੇ ਸਾਡੇ ਤਿੰਨੇ ਜਿਹੜੇ ਮੁਲਜ਼ਮ ਹੈ ਇਹ ਗ੍ਰਿਫਤਾਰ ਹਨ।
ਸਰ, ਇਹਦਾ ਜਿਹੜਾ ਪਤੀ ਹੈ ਉਹ ਅ, ਬਾਹਰ ਰਹਿੰਦਾ ਹੈ ਜੀ?
ਪਤੀ ਇਹਦਾ ਲਖਨਊ ਰਹਿੰਦਾ, ਪਤੀ ਇਹਦਾ ਲਖਨਊ ਰਹਿੰਦਾ। ਇਹ ਵੀ ਪਹਿਲਾਂ ਰਹਿੰਦੀ ਸੀ, ਪਰ ਇਹ ਉਹਨਾਂ ਦਾ ਆਪਸ ਥੋੜ੍ਹਾ ਚੱਲਦਾ ਰਹਿੰਦਾ ਸੀਗਾ। ਇਹਦੇ ਪਤੀ ਦਾ ਨਾਮ ਹੈਗਾ ਹੈਂ?
ਅਰਵਿੰਦ। ਅਰਵਿੰਦ।
ਅਰਵਿੰਦ, ਅਰਵਿੰਦ ਹੈ ਉਹਦਾ ਨਾਮ।
ਸਰ, ਬੱਚੇ ਵੀ
ਇਹ ਆਪਣਾ ਮਕਾਨ ਹੈ ਇਹਨਾਂ ਦਾ ਜਾਂ ਕਿਰਾਏ ਤੇ ਜੀ?
ਇੱਕ ਬੇਟੀ ਇਹਦੀ ਉੱਥੇ ਰਹਿੰਦੀ ਅਰਵਿੰਦ ਦੇ ਨਾਲ।
ਇੱਕ ਬੇਟੀ ਹੈਗੀ ਹੈ। ਹਾਂਜੀ,
ਇਹਨਾਂ ਦਾ ਆਪਣਾ ਮਕਾਨ ਜਾਂ ਕਿਰਾਏ ਤੇ?
ਇਹ ਕਿਰਾਏ 'ਤੇ ਹੈ ਸ਼ਾਇਦ।
ਵੈਰੀਫਿਕੇਸ਼ਨ ਵਗੈਰਾ ਇਹਨਾਂ ਦੀ ਹੋਈ ਹੋਈ ਸੀਗੀ?
ਹੋਈ ਹੋਈ ਹੈ ਸਰ, ਹੋਈ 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 ਹੈ।
ਵੈਰੀਫਿਕੇਸ਼ਨ ਚੈੱਕ ਕਰ ਰਹੇ ਆ, ਮੇਰੇ ਖਿਆਲ 'ਚ ਹੋਈ ਹੋਈ ਹੈ। ਹਾਂਜੀ,
ਸਰ, ਮਰਡਰ ਕੀਤਾ ਕਿਹੜੀ ਜਗ੍ਹਾ ਤੇ?
ਉਹ ਆਪਸ 'ਚ ਬਣਦੀ ਨਹੀਂ ਸੀ, ਕਰੈਕਟਰ 'ਤੇ ਸ਼ੱਕ ਕਰਦੇ ਸੀ
ਘਰ ਹੀ ਸਨੇਤ
ਇਹ ਕਿਹੜੀ ਜਗ੍ਹਾ ਤੇ ਕੀਤਾ?
ਉਹਦੇ 'ਤੇ।
ਮਹਾਰਾਜ ਨਗਰ ਜੀ ਘਰੇ।
ਹੈਂ,
ਕਿਹੜੀ
ਘਰੇ ਮਾਰਿਆ ਸੀ।
ਘਰੇ ਘਰੇ ਹੀ ਜਦੋਂ ਰਾਤ ਨੂੰ
ਜਗ੍ਹਾ ਤੇ ਕੀਤਾ?
ਮਹਾਰਾਜ ਨਗਰ ਜੀ।
ਮਹਾਰਾਜ ਨਗਰ।
ਸਰ, ਅਜੇ ਨੂੰ ਇਹਨਾਂ ਨੇ ਕੋਈ ਮਤਲਬ ਲਾਲਚ ਦਿੱਤਾ ਸੀਗਾ ਜਾਂ ਕੀ, ਮਤਲਬ ਨਾਲ ਰਲਾਉਣ ਲਈ, ਜਾਂ ਉਹਨੂੰ ਪਤਾ ਹੀ ਨਹੀਂ ਸੀਗਾ ਅਜੇ ਨੂੰ?
ਕਿਹਨੂੰ? ਅਜੇ ਨੂੰ ਉਹ ਤਾਂ ਇਹੀ ਕਹਿ ਰਿਹਾ ਕਿ ਮੈਨੂੰ ਪਤਾ ਨਹੀਂ ਸੀ, ਅੰਬ ਅੰਬ ਦਾ ਤੇ ਕਹਿ ਕੇ ਆ ਰਿਹਾ ਸੀਗਾ ਤੇ ਉਹਨੂੰ ਉਸ ਹਿਸਾਬ ਨਾਲ ਉਹ ਤਾਂ ਹੀ ਉਹਨੂੰ ਕਹਿ ਰਹੇ ਸੀ ਕਿ ਸਬਜ਼ੀ ਮੰਡੀ ਵੱਲ ਲੈ ਕੇ ਜਾਣਾ, ਸਬਜ਼ੀ ਮੰਡੀ ਦਾ ਚੱਕਰ 'ਚ।
ਸਰ, ਜੇ ਪਤਾ ਨਹੀਂ ਸੀ ਤੇ ਪੁਲਿਸ ਨੂੰ ਦੇਖ ਕੇ ਵੀ ਉਹ ਡਰ ਕਿਉਂ ਗਿਆ?
ਪਰ ਇਹ ਹਾਂ
Part of investigation.
ਜੇ ਪਤਾ ਨਹੀਂ ਸੀ ਤੇ ਪੁਲਿਸ ਨੂੰ ਦੇਖ ਕੇ ਡਰਿਆ ਫਿਰ ਕਿਉਂ?
ਉਹ ਸਾਡੇ ਲਈ ਉਹ ਵੀ ਮੁਲਜ਼ਮ ਹੈ, ਪਰ ਮੈਂ ਤੁਹਾਨੂੰ ਇਹ ਦੱਸ ਰਿਹਾ ਕਿ ਉਹ ਜਿਹੜਾ ਉਹ ਕਹਿੰਦਾ ਸੀ ਮੈਨੂੰ ਪਤਾ ਨਹੀਂ ਹੈ, ਪਰ ਹੈ ਤਿੰਨੇ ਮੁਲਜ਼ਮ ਹੈ ਸਾਡੇ।
ਸਰ, ਲੱਗਦਾ ਨਹੀਂ ਕਿ ਜਿੱਦਾਂ ਪਹਿਲਾਂ ਡਰਾਮੇ 'ਚ ਲਾਸ਼ ਸੁੱਟ ਗਏ ਸੀ ਪ੍ਰਵਾਸੀ ਤੇ ਹੁਣ ਇੱਕ ਇਦਾਂ ਦੀ ਵਾਰਦਾਤ ਆਉਂਦੀ ਹੈ, ਜਿੱਦਾਂ ਹੁਣ ਕਿਰਾਏ ਤੇ ਰਹਿੰਦੇ ਨੇ, ਚਲੇ ਜਾਂਦੇ ਨੇ, ਕੋਈ ਲੱਗਦਾ ਵੱਡੀਆਂ ਵਾਰਦਾਤਾਂ ਨੂੰ ਅੰਜਾਮ ਦੇ ਸਕਦੇ ਨੇ, ਵੈਰੀਫਿਕੇਸ਼ਨ ਹੋਣੀ ਜ਼ਰੂਰੀ ਹੈ?
ਵੈਰੀਫਿਕੇਸ਼ਨ ਤਾਂ ਜ਼ਰੂਰੀ ਹੈ ਹੀ ਹੈ। ਇਹ ਤਾਂ ਸਾਰਿਆਂ ਨੂੰ ਅਸੀਂ ਈਵਨ ਜਿਹੜੇ ਨੌਕਰ ਵੀ ਰੱਖਦੇ ਆ, ਸਾਰਿਆਂ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਇਹਨਾਂ ਨੂੰ ਮੁਸਤੈਦ ਰਹਿਣਾ ਚਾਹੀਦਾ। ਤੋ ਮੁਹਿੰਮ ਸਾਡੀ ਚੱਲਦੀ ਰਹਿੰਦੀ ਹੈ ਜੀ ਇਸ ਮਾਮਲੇ 'ਚ।